ਸਾਡੇ ਪਿੰਡ ਪਰਸੋਂ ਦਾ ਪਾਣੀ ਆਇਆ, ਬਹੁਤ ਜ਼ਿਆਦਾ, ਬਹੁਤ ਤੇਜ਼ੀ ਨਾਲ ਆਇਆ, ਕੁਝ ਨੁਕਸਾਨ ਵੀ ਹੋਏ ਆ ਤੇ ਸਾਡੀ ਕਿਸੇ ਪ੍ਰਸ਼ਾਸਨ ਨੇ ਨਹੀਂ ਸੁਣੀ।
ਇੱਥੋਂ ਦੀ ਦਰਿਆ ਕਿੰਨੀ ਦੂਰੀ ਤੇ ਹੈਗਾ?
ਇੱਥੋਂ ਦਾ ਦਰਿਆ ਥੋੜਾ ਜਿਹਾ 3-4 ਕਿਲੋਮੀਟਰ ਹੀ ਆ, 3 ਕੁ ਕਿਲੋਮੀਟਰ ਹੀ ਆ, ਜ਼ਿਆਦਾ ਨਹੀਂ ਆ। ਤੇ ਵਿੱਚ ਹੀ ਘਰਾਂ ਦੇ ਉੱਤੇ ਸਾਰਾ ਪਾਣੀ ਚਲ ਗਿਆ। ਸਾਡੇ ਕਈ ਵੀਰ ਗਰੀਬ ਭਰਾ ਮਾਤੜ ਜਿਨ੍ਹਾਂ ਦੇ ਬੜਾ ਨੁਕਸਾਨ ਹੋਇਆ, ਜਿਨ੍ਹਾਂ ਤੋਂ ਖਾਣ ਪੀਣ ਦਾ ਵੀ ਕਿਸੇ ਤੰਗੀ ਹੁੰਦੀ ਆ, ਸਭ ਕੁਝ ਹੁੰਦਾ, ਉਹ ਆਪਣੇ ਕੋਠਿਆਂ ਤੇ ਚੜ੍ਹੇ ਆ।
ਪਸ਼ੂਆਂ ਨੂੰ ਪਾਉਣ ਲਈ ਹੁਣ ਕੋਈ ਚਾਰਾ ਨਹੀਂ ਆ। ਪਸ਼ੂਆਂ ਦੇ ਸਿਰੋਂ ਹੀ ਸਾਡਾ ਕੰਮ ਚੱਲਦਾ ਸੀ ਤੇ ਨਾ ਸਭ ਚਾਰੇ ਜੋਗਾ ਕੋਈ ਵੀ ਨਹੀਂ ਹੈਗਾ ਆਪਣੇ ਕੋਲ ਸਾਧਨ ਹੁਣ ਹੈਗਾ ਜੀ।
ਕੋਈ ਨਹੀਂ ਆਇਆ, ਜਿੰਨੀ ਹੈਲਪ ਕੀਤੀ ਤੁਸੀਂ ਅੱਜ ਕੀਤੀ ਆ। ਪਹਿਲੀ ਵਾਰੀ ਸਾਨੂੰ ਖੁਸ਼ੀ ਹੋਈ ਵੀ ਤੁਸੀਂ ਸਾਡੇ ਇੱਥੇ ਆਏ, ਅਵਲ ਤੇ ਇੱਥੇ ਕੋਈ ਨਹੀਂ ਆਇਆ। ਅਸੀਂ 2 ਦਿਨ ਘਰੋਂ ਬਾਹਰ ਨਹੀਂ ਨਿਕਲੇ।
ਮੌਜੂਦ ਹੈਗੇ ਆ ਰਮਦਾਸ ਤੋਂ ਮਹਿਜ 10 ਕਿਲੋਮੀਟਰ ਪਿੱਛੇ ਬਾਜਵਾ ਪਿੰਡ ਵਿਖੇ। ਤਾਂ ਤਸਵੀਰਾਂ ਤੁਹਾਡੇ ਨਾਲ ਇਸ ਪਿੰਡ ਦੀਆਂ ਸਾਂਝੀਆਂ ਕਰਦੇ ਆ। ਜਿਹੜੀ ਰੋਡ ਤੁਸੀਂ ਦੇਖ ਰਹੇ ਹੋ, ਇਹ ਹਾਈਵੇ ਰੋਡ ਹੈਗੀ ਹੈ, ਜੋ ਕਿ ਸਿੱਧਾ ਰਮਦਾਸ ਤੋਂ ਅੱਗੇ ਡੇਰਾ ਬਾਬਾ ਨਾਨਕ ਨੂੰ ਜਿਹੜੀ ਹੈ ਰੋਡ ਜਾਂਦੀ ਹੈ। ਤਾਂ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਹਾਈਵੇ ਦੇ ਉੱਤੇ ਪਾਣੀ ਕਿੰਨਾ ਜ਼ਿਆਦਾ ਜੋ ਪਾਣੀ ਇੱਥੇ ਪਹੁੰਚਿਆ ਹੋਇਆ। ਹਾਲਾਂਕਿ ਜਿਹੜੇ ਲੋਕ ਨੇ ਇਸ ਇਲਾਕੇ ਦੇ ਵਿੱਚ ਰਹਿੰਦੇ ਨੇ, ਇੱਥੇ ਜਿਹੜੇ ਨੇੜੇ ਇਹਨਾਂ ਦੇ ਘਰ ਹੈਗੇ ਨੇ, ਤਾਂ ਕਿਸੇ ਵੱਲੋਂ ਵੀ ਇਹਨਾਂ ਦੇ ਘਰ ਦੇ ਵਿੱਚ ਪਹੁੰਚ ਨਹੀਂ ਕੀਤੀ ਗਈ, ਜਿਸ ਤੋਂ ਬਾਅਦ ਕਿ ਲੋਕ ਜਿਹੜੇ ਬੱਚੇ ਨੇ, ਨੌਜਵਾਨ ਨੇ, ਉਹ ਖੁਦ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਇਸ ਰੋਡ ਤੱਕ ਪਹੁੰਚੇ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਸਾਰੇ ਜਿਹੜੇ ਨੌਜਵਾਨ ਵੀਰ ਹੈਗੇ ਨੇ, ਇਹਨਾਂ ਵੱਲੋਂ ਇੱਥੇ ਪਹੁੰਚ ਕੇ ਜਿਹੜਾ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਤੇ ਉੱਥੇ ਦੂਜੇ ਤਰਫਾ ਜਿਹੜੇ ਨੌਜਵਾਨ, ਉਹ ਵੀ ਤੁਹਾਨੂੰ ਮੈਂ ਤਸਵੀਰਾਂ ਦਿਖਾ ਦਿੰਦਾ ਕਿ ਜਿਹੜੇ ਆਪਣੇ ਘਰਾਂ ਤੋਂ ਉੱਠ ਕੇ ਸੇਵਾ ਕਰਨ ਵਾਸਤੇ, ਸੇਵਾ ਭਾਵ ਵਾਸਤੇ ਜਿਹੜੇ ਬਾਹਰ ਆਏ ਨੇ। ਤਾਂ ਜਿਹੜੇ ਇਸ ਪਿੰਡ ਦੇ ਲੋਕ ਨੇ, ਉਹਨਾਂ ਨਾਲ ਵੀ ਗੱਲ ਕਰਦੇ। ਤਾਂ ਸਭ ਤੋਂ ਪਹਿਲਾਂ ਵੀਰ ਜੀ, ਕਿਹੜਾ ਪਿੰਡ ਹੈ ਇਹ, ਤੁਹਾਡਾ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਜੀ ਗੁਰਭੇਜ ਸਿੰਘ ਤੇ ਮੇਰਾ ਪਿੰਡ ਜੀ ਬਾਜਵਾ।
ਬਾਜਵਾ।
ਹਾਂਜੀ, ਸਾਡੇ ਪਿੰਡ ਪਰਸੋਂ ਦਾ ਪਾਣੀ ਆਇਆ, ਬਹੁਤ ਜ਼ਿਆਦਾ, ਬਹੁਤ ਤੇਜ਼ੀ ਨਾਲ ਆਇਆ, ਕੁਝ ਨੁਕਸਾਨ ਵੀ ਹੋਏ ਆ ਤੇ ਸਾਡੀ ਕਿਸੇ ਪ੍ਰਸ਼ਾਸਨ ਨੇ ਨਹੀਂ ਸੁਣੀ, ਸਾਡੀ ਕਿਸੇ ਨੇ ਵੀ ਨਹੀਂ ਸੁਣੀ। ਇੱਥੇ ਬਹੁਤ ਜ਼ਿਆਦਾ ਨੁਕਸਾਨ ਵੀ ਹੋਇਆ ਵਾ ਤੇ ਬਹੁਤ ਜ਼ਿਆਦਾ ਤੇ ਆਖਣ ਕੋਈ ਸਾਡੇ ਸਿੱਖ ਭਰਾ ਜਿੰਨੇ ਆਉਂਦੇ, ਉਹ ਸਾਡੀ ਮਾੜੀ ਚੰਗੀ ਹੈਲਪ ਕਰਦੇ ਆ। ਜਿੱਦਾਂ ਹੁਣ ਤੁਸੀਂ ਮੇਰੇ ਭਰਾ ਆਏ ਜੇ, ਖਾਣਾ ਪੀਣਾ ਸਭ ਕੁਝ ਤੁਸੀਂ ਲਿਆਂਦਾ, ਸਾਡੀ ਬੜੀ ਹੈਲਪ ਕੀਤੀ। ਤੇ ਉਹ ਅਜੇ ਤੱਕ ਇੱਥੇ ਕੋਈ ਬੰਦਾ ਦੂਜਾ ਨਹੀਂ ਜੇ ਪਹੁੰਚਿਆ, ਸਰਕਾਰ ਦਾ ਬੰਦਾ ਕੋਈ ਨਹੀਂ ਪਹੁੰਚਿਆ, ਕੋਈ ਇੱਥੇ ਹੈਲਪ ਨਹੀਂ, ਕੋਈ ਕੁਛ ਨਹੀਂ ਹੈਗਾ।
ਕਿਉਂਕਿ ਪਿੱਛੇ ਤੱਕ ਤੇ ਅੱਜ ਸੁਖਬੀਰ ਸਿੰਘ ਬਾਦਲ ਵੀ ਜਿਹੜੇ ਪਹੁੰਚੇ ਸੀਗੇ, ਲੇਕਿਨ ਇੱਥੋਂ ਤੱਕ ਪਹੁੰਚ ਨਹੀਂ ਹੋਈ।
ਇੱਥੋਂ ਤੱਕ ਤੇ ਕੋਈ ਵੀ ਨਹੀਂ ਜੇ ਆਇਆ ਇੱਥੋਂ ਤੱਕ। ਬਸ ਅਸੀਂ ਆਪਣਾ ਜਿਹੜਾ ਮਾੜਾ ਚੰਗਾ, ਸਾਡੇ ਡੰਗਰ ਵੀ ਕੁਝ ਵਿੱਚ ਕਈ ਗਾਂਹ ਚਲ ਗਏ, ਕਈ ਰਹਿ ਗਏ ਆ। ਸਾਡਾ ਆਪਣਾ ਨੁਕਸਾਨ ਬਹੁਤ ਹੋਇਆ ਵਾ ਤੇ ਸਾਡੇ ਤੱਕ ਤੇ ਨਹੀਂ ਅਜੇ ਤੱਕ ਕੋਈ ਸਰਕਾਰ ਦਾ ਬੰਦਾ ਪਹੁੰਚਿਆ ਤੇ ਅਸੀਂ
ਇੱਥੋਂ ਦੀ ਦਰਿਆ ਕਿੰਨੀ ਦੂਰੀ ਤੇ ਹੈਗਾ?
ਇੱਥੋਂ ਦਾ ਦਰਿਆ ਥੋੜਾ ਜਿਹਾ 3-4 ਕਿਲੋਮੀਟਰ ਹੀ ਆ, 3 ਕੁ ਕਿਲੋਮੀਟਰ ਹੀ ਆ, ਜ਼ਿਆਦਾ ਨਹੀਂ ਆ।
3 ਕਿਲੋਮੀਟਰ ਦੂਰੀ ਤੇ।
ਆਪਾਂ ਹਿਸਾਬ ਨਾਲ ਬਾਰਡਰ ਦੇ ਉੱਤੇ ਹੀ ਬੈਠੇ ਆ, ਦਰਿਆ ਦੇ ਕੋਲ ਹੀ ਆ। ਤੇ ਬਹੁਤ ਜ਼ਿਆਦਾ ਜਿੰਨਾ ਪਾਣੀ ਅਜੇ ਵੀ ਪੂਰਾ ਫੁੱਲ ਆਉਂਦਿਆ, ਅਜੇ ਪਾਣੀ ਘਟਿਆ ਨਹੀਂ ਆ, ਪਾਣੀ ਬਹੁਤ ਤੇਜ਼ ਆ ਜੇ।
ਤਾਂ ਇੱਥੋਂ ਕਿੰਨੀ ਰਿਹਾਇਸ਼ ਜਿਹੜੀ ਹੈ ਇਸ ਪਿੰਡ ਦੇ ਵਿੱਚ ਹੈਗੀ ਆ? ਜਿਹੜੇ ਘਰ ਹੈਗੇ ਨੇ, ਸਾਰੇ ਘਰਾਂ ਦੇ ਵਿੱਚ ਹੀ ਡੱਕੇ ਹੋਏ ਨੇ?
ਘਰਾਂ ਦੇ ਵਿੱਚ ਹੀ, ਘਰਾਂ ਦੇ ਉੱਤੇ ਸਾਰਾ ਪਾਣੀ ਚਲ ਗਿਆ। ਸਾਡੇ ਕਈ ਵੀਰ ਗਰੀਬ ਭਰਾ ਮਾਤੜ ਜਿਨ੍ਹਾਂ ਦੇ ਬੜਾ ਨੁਕਸਾਨ ਹੋਇਆ, ਜਿਨ੍ਹਾਂ ਤੋਂ ਖਾਣ ਪੀਣ ਦਾ ਵੀ ਕਿਸੇ ਤੰਗੀ ਹੁੰਦੀ ਆ, ਸਭ ਕੁਝ ਹੁੰਦਾ, ਉਹ ਆਪਣੇ ਕੋਠਿਆਂ ਤੇ ਚੜ੍ਹੇ ਆ।
ਤੇ ਸੋ ਉਹਨਾਂ ਕੋਲ ਮਤਲਬ ਥੱਲੇ ਉਤਰਨ ਦਾ ਕੋਈ ਸੰਭਾਵਨਾ ਨਹੀਂ, ਕੁਛ ਨਹੀਂ ਹੈਗਾ। ਤੇ ਉੱਤੋਂ ਦੀ ਜਹਾਜ਼ ਜਹੂਜ਼ ਹੈਲੀਕਾਪਟਰ ਲੰਘਦੇ, ਕੋਈ ਉਹਨਾਂ ਨੇ ਹੈਲਪ ਨਹੀਂ ਕੀਤੀ। ਹੱਥ ਵੀ ਮਾਰੀ ਦੇ ਪਰ ਕੋਈ ਨਹੀਂ ਸਾਡੀ ਸੁਣਦਾ।
ਤੇ ਜਦੋਂ ਪਾਣੀ ਆਇਆ ਸੀਗਾ ਤਾਂ ਜਿੱਦਾਂ ਗੱਡੀਆਂ, ਕਾਰਾਂ ਜਾਂ ਪਸ਼ੂ ਸਾਰੇ ਥੱਲੇ ਸੀਗੇ ਉਸ ਵੇਲੇ?
ਉਹ ਸਾਰੇ ਹੀ ਥੱਲੇ, ਸਾਨੂੰ ਪਤਾ ਨਹੀਂ ਲੱਗਾ। ਰਾਤ 1 ਵਜੇ ਪਾਣੀ ਆਇਆ ਜੇ, ਸਾਨੂੰ ਕੋਈ ਪਤਾ ਨਹੀਂ ਲੱਗਾ। ਆਵਾਜ਼ ਬੜੀ ਜ਼ਿਆਦਾ ਆਈ, ਜਦੋਂ ਵੇਖਿਆ ਪਾਣੀ, ਆਪਾਂ ਬਾਹਰ ਵੇਖਿਆ, ਬੜਾ ਬਹੁਤ ਜ਼ਿਆਦਾ ਪਾਣੀ ਆਇਆ। ਸਾਡੇ ਕੋਲ ਸਮਾਨ ਵੀ ਨਹੀਂ ਛੇਤੀ ਛੇਤੀ ਅੱਗੇ ਪਿੱਛੇ ਹੋਇਆ ਤੇ ਬਹੁਤਾ ਕੁਝ ਜ਼ਿਆਦਾ ਨੁਕਸਾਨ। ਸਾਡੇ ਤੂੜੀਆਂ ਦੇ ਬਰਾਂਡੇ ਦੋ ਤਿੰਨ ਡਿੱਗ ਗਏ ਆ ਤੇ ਤੂੜੀ ਬਹੁਤ ਨੁਕਸਾਨ ਹੋਇਆ। ਜ਼ਿਮੀਂਦਾਰਾਂ ਦੇ 2-2 ਕਿੱਲੇ, 3-3 ਕਿੱਲੇ ਜ਼ਮੀਨ ਆ ਸਾਰੀ, ਉਹਨਾਂ ਨੇ ਬੜੀ ਔਖੀ ਕੁਝ ਮੁੱਲ ਲੈ ਲੈ ਕੇ ਤੂੜੀ ਬਣਾਈ ਆ, ਬਹੁਤ ਕੁਝ ਕੀਤਾ, ਪਰ ਉਹਨਾਂ ਦੀ ਸਾਰੀ ਤੂੜੀ ਕਈਆਂ ਦੀ ਰੁੜ੍ਹ ਗਈ। ਸਾਡੇ ਉੱਥੇ ਲਾਗੇ ਛੱਪੜ ਵੀ ਸਾਰੇ ਡੱਕੇ ਗਏ ਆ ਤੇ ਕੁਝ ਲੋਕਾਂ ਦੇ, ਆਹ ਵੀਰ ਦੇ ਆਪਣੇ, ਇਹਨਾਂ ਦੀਆਂ ਕੰਧਾਂ ਦੋ ਆ, ਬਹੁਤ ਵਧੀਆ ਹਵੇਲੀ ਕੰਧਾਂ ਨਵੀਆਂ ਬਣਾਈਆਂ, ਸਾਰੀ ਕੰਧਾਂ ਦੋਵੇਂ ਡਿੱਗ ਗਈਆਂ ਵਾ ਤੇ
ਬਰਾਂਡੇ ਡਿੱਗ ਗਏ।
ਸਭ ਕੁਝ ਹੋ ਗਿਆ, ਨੁਕਸਾਨ ਬਹੁਤ ਹੋਇਆ ਜੀ। ਪਸ਼ੂਆਂ ਨੂੰ ਪਾਉਣ ਲਈ ਹੁਣ ਕੋਈ ਚਾਰਾ ਨਹੀਂ ਆ। ਪਸ਼ੂਆਂ ਦੇ ਸਿਰੋਂ ਹੀ ਸਾਡਾ ਕੰਮ ਚੱਲਦਾ ਸੀ ਤੇ ਨਾ ਸਭ ਚਾਰੇ ਜੋਗਾ ਕੋਈ ਵੀ ਨਹੀਂ ਹੈਗਾ ਆਪਣੇ ਕੋਲ ਸਾਧਨ ਹੁਣ ਹੈਗਾ ਜੀ। ਸਭ ਨੁਕਸਾਨ ਬਹੁਤ ਜ਼ਿਆਦਾ ਹੈ।
ਹਾਲਾਤਾਂ ਦੀ ਗੱਲ ਕਰੀਏ ਇਸ ਪਿੰਡ ਦੀਆਂ, ਕਿਉਂਕਿ ਪ੍ਰਸ਼ਾਸਨ ਜੋ ਵਾ ਪਿੱਛੇ ਤੱਕ ਤੇ ਹਰ ਕੋਈ ਆ ਰਿਹਾ, ਲੇਕਿਨ ਇੱਥੇ ਤੱਕ ਕੋਈ ਵੀ ਨਹੀਂ ਪਹੁੰਚ
ਹਾਂਜੀ, ਹਾਂਜੀ। ਤੱਕ ਸਾਡੇ ਕੋਲ ਕੋਈ ਵੀਰ ਜੀ ਕੋਈ ਵੀ ਨਹੀਂ ਜੋ ਆਇਆ।
ਤਿੰਨ ਦਿਨਾਂ ਤੋਂ ਹਲੇ ਤੱਕ ਕੋਈ ਵੀ ਨਹੀਂ ਆਇਆ।
ਕੋਈ ਬੰਦਾ ਨਹੀਂ, ਨਾ ਕਿਸੇ ਨੇ ਮੈਡੀਕਲ ਸਹੂਲਤ ਦਿੱਤੀ, ਕੋਈ ਵੀ ਨਹੀਂ ਆਇਆ ਸਾਡੇ ਇੱਥੇ ਪਤਾ ਲੈਣ ਆਏ। ਬਸ ਇਹ ਵੀਰ ਹੁਣ ਆਏ ਆ ਸਾਡੇ ਕੋਲ ਤੇ ਪਹਿਲਾਂ ਕੋਈ ਬੰਦਾ ਨਹੀਂ ਜੋ ਆਇਆ।
ਇਸ ਤੋਂ ਇਲਾਵਾ ਹੋਰ ਕੋਈ ਵੀ ਨਹੀਂ ਆਇਆ?
ਨਹੀਂ, ਕੋਈ ਨਹੀਂ ਆਇਆ। ਜਿੰਨੀ ਹੈਲਪ ਕੀਤੀ ਤੁਸੀਂ ਅੱਜ ਕੀਤੀ ਆ, ਪਹਿਲੀ ਵਾਰੀ ਸਾਨੂੰ ਖੁਸ਼ੀ ਹੋਈ ਵੀ ਤੁਸੀਂ ਸਾਡੇ ਇੱਥੇ ਆਏ, ਅਵਲ ਤੇ ਇੱਥੇ ਕੋਈ ਨਹੀਂ ਆਇਆ। ਅਸੀਂ 2 ਦਿਨ ਘਰੋਂ ਬਾਹਰ ਨਹੀਂ ਨਿਕਲੇ। ਹੁਣ ਥੋੜ੍ਹਾ ਜਿਹਾ ਫਰਕ ਪਿਆ, ਪਰ ਪਾਣੀ ਅਜੇ ਪੂਰਾ ਤੇਜ਼ ਆ, ਤੁਸੀਂ ਵੇਖ ਸਕਦੇ। ਅਸੀਂ ਮੁੰਡਿਆਂ ਨਾਲ ਆਪ 'ਚ ਇੱਧਰ ਨੂੰ ਵੇਖਣ ਤੁਰਨ ਫਿਰਨ ਆਏ ਆ।
ਕਿਉਂਕਿ ਇਹ ਜਿਹੜੇ ਅਸੀਂ ਬੋਰਡਸ ਦੇਖ ਰਹੇ ਹਾਂ, ਇਹ ਥੱਲੇ ਕਿੰਨੇ ਕਿੰਨੇ ਫੁੱਟ ਪਾਣੀ ਹੈ?
ਇਹ 8-8 ਫੁੱਟ ਹੈਗਾ ਜੀ, 9-9, 8-8 ਫੁੱਟ। ਉਹ ਉੱਥੇ ਜੀ ਜਾ ਕੇ ਖਲੋ ਜਾਈਏ ਤੇ ਭਾਜੀ ਉੱਥੇ ਬਹੁਤ ਜ਼ਿਆਦਾ, ਸਾਡੇ ਇੱਥੋਂ ਤੱਕ ਆ ਵੇਖੋ, ਅਸੀਂ ਗਿੱਲੇ ਹੋਏ, ਪਾਣੀ ਇੱਥੋਂ ਤੱਕ ਹੁੰਦਾ। ਅਸੀਂ ਤੇ ਆਪ ਆਏ ਆ, ਪਰ ਫਿਰ ਵੀ ਆ ਗਏ ਇੱਥੋਂ ਤੱਕ ਉੱਦਾਂ ਵੇਖਣ ਤੇ ਬਾਕੀ ਇੱਥੇ ਅਜੇ ਤੱਕ ਕੋਈ ਸਾਡੀ ਹੈਲਪਲਾਈਨ।
ਰਿਹਾਇਸ਼ ਹੈ ਉਹ ਇੱਧਰਲੇ ਤਰਫਾ ਗੁਰਦੁਆਰਾ ਸਾਹਿਬ ਵੀ ਸਾਨੂੰ ਦੇਖ।
ਹਾਂਜੀ, ਇਹ ਤੇ ਗੁਰਦੁਆਰੇ ਵੀ ਹੈਗੀ, ਉਹ ਪਰਲੇ ਬੰਨੇ ਵੀ ਹੈਗੀ। ਜਿਹੜਾ ਇੱਕ ਨਾ ਸਾਡੇ ਪਿੰਡ 'ਚ ਆਪਣੇ ਬਹੁਤ ਗਰੀਬ ਬੰਦਾ ਵਾ, ਉਹਦੇ ਦੋ ਕਮਰੇ ਰੂਮ ਹੀ ਆ ਬਸ, ਉਹ ਬਾਲਿਆਂ ਵਾਲੇ, ਉਹਦੇ ਇੰਨਾ ਇੰਨਾ ਛੱਤ ਇੰਨੀ ਇੰਨੀ ਰਹਿ ਗਈ, ਥੋੜ੍ਹਾ ਪਾਣੀ ਰਹਿ ਗਿਆ, ਉਹ ਵੀ ਡੁੱਬਣ ਵਾਲੇ। ਉਹ ਗਰੀਬ ਹੁਣੀ ਗੁਰਦੁਆਰੇ ਬੈਠੇ ਆ। ਗੁਰਦੁਆਰੇ ਵੇਖੋ, ਉੱਥੇ ਕੋਈ ਏਡੀ ਛੱਤ ਕੋਈ ਨਹੀਂ ਹੈਗੀ ਗੁਰਦੁਆਰੇ ਦੇ ਉੱਤੇ, ਮੀਂਹ ਆ ਜੇ, ਹਨੇਰੀ ਆ ਜੇ, ਉਹਨਾਂ ਦਾ ਵੀ ਨੁਕਸਾਨ ਹੀ ਨੁਕਸਾਨ ਆ। ਤੇ ਉਹ ਬਹੁਤ ਤੰਗ ਆ, ਉਹ ਵੇਖ ਲਓ ਉੱਤੇ ਬੈਠੇ ਉਹ ਦੇ ਆ, ਮਤਲਬ ਵੀ ਤੇ ਬਹੁਤ ਔਖਾ ਹੋਇਆ ਉਹ ਗਰੀਬ।
ਤਾਂ ਇੱਥੇ ਹਰ ਕਿਸੇ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ, ਮਾਧਿਅਮ ਕਿਸੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸਾਡੇ ਤੱਕ ਪਹੁੰਚ ਕੀਤੀ ਜਾਵੇ?
ਹਾਂਜੀ, ਕੀਤੀ ਆ, ਪਰ ਅਜੇ ਤੱਕ ਕੋਈ ਵੀ ਨਹੀਂ ਇੱਥੋਂ ਤੱਕ ਪਹੁੰਚਿਆ। ਇੱਕ ਗੁਰਦੁਆਰੇ ਦੇ ਨਾਲ ਹੀ ਘਰ ਆ, ਬਹੁਤ ਮਾੜਾ ਵਾ, ਉਹਨਾਂ ਦਾ ਸਮਾਨ ਵੀ ਨਹੀਂ ਕੱਢਿਆ ਗਿਆ, ਇੰਨੀ ਤੇਜ਼ ਪਾਣੀ ਆਇਆ। ਗੁਰਦੁਆਰੇ ਵਿਚਾਰੇ ਖਲੋਤੇ ਆ, ਕੋਈ ਰਾਸ਼ਨ ਦਾ ਨਹੀਂ ਹੈਗਾ, ਕੋਈ ਪਾਣੀ ਦਾ ਨਹੀਂ ਜੇ, ਬਹੁਤ ਤੰਗੀ ਜੇ ਇੱਥੇ।
ਤਾਂ ਇਹ ਜੋ ਰੋਡ ਅਸੀਂ ਦੇਖ ਰਹੇ ਹਾਂ, ਇਹ ਗਾਹਾਂ ਰਮਦਾਸ ਨੂੰ ਜਾਂਦਾ ਜੀ?
ਹਾਂਜੀ, ਇਹ ਸਿੱਧਾ ਰਮਦਾਸ ਜਾਂਦਾ, ਇੱਥੋਂ 10 ਕਿਲੋਮੀਟਰ ਰਮਦਾਸ ਜੇ। ਤੇ ਜਿੰਨਾ ਹੈਗੇ ਸਾਰਾ ਏਰੀਆ ਡੁੱਬਾ, ਕੋਈ ਨਹੀਂ ਬਚਿਆ ਜੀ।
ਅੱਛਾ, ਕਿਸੇ ਦਾ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਬਚਾਅ ਨਹੀਂ ਹੋਇਆ?
ਕੋਈ ਨਹੀਂ ਬਚਿਆ। ਇੱਥੇ ਜਾਨਵਰ ਵੀ ਮਰੇ ਆਉਂਦੇ ਆ ਨੂੰ, ਕਿਸੇ ਚੀਜ਼ ਦਾ ਬਚਾਅ ਨਹੀਂ ਜੀ ਹੋਇਆ। ਕਈਆਂ ਦੇ ਟਰੈਕਟਰ, ਉਹ ਤੁਹਾਡੇ ਸਾਹਮਣੇ ਟਰੈਕਟਰ ਵੀ ਲੱਗਾ ਜੋ ਪਾਣੀ 'ਚ ਖਲੋਤਾ ਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਹਾਈਵੇ ਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਜੋ ਟਰੈਕਟਰ ਜੋ ਨੇ ਉਹ ਹਾਈਵੇ ਦੇ ਉੱਤੇ ਇਸੇ ਤਰ੍ਹਾਂ ਦੇ ਨਾਲ ਫਸ ਚੁੱਕੇ ਨੇ ਜਾਂ ਫਿਰ ਘਰਾਂ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਹੈਗੇ ਨੇ। ਹਾਲਾਂਕਿ ਜ਼ਰੂਰ ਪ੍ਰਸ਼ਾਸਨ ਕਹਿ ਰਿਹਾ ਅਸੀਂ ਪਹੁੰਚ ਕਰ ਰਹੇ ਹਾਂ, ਸਰਕਾਰਾਂ ਵੱਖ-ਵੱਖ ਨੁਮਾਇੰਦੇ ਹਰ ਇੱਕ ਸਰਕਾਰ ਦੇ ਜਿਹੜੇ ਨੇ ਐਮਐਲਏਜ਼, ਐਮਪੀ ਜਿਹੜੇ ਨੇ, ਗੁਰਜੀਤ ਸਿੰਘ ਔਜਲਾ ਵੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚ ਰਹੇ ਨੇ, ਲੇਕਿਨ ਇੱਥੇ ਤੁਹਾਡੇ ਇਸ ਘਰ 'ਚ ਜਾਂ ਇਸ ਪਿੰਡ ਦੇ ਵਿੱਚ ਕੋਈ ਵੀ ਨਹੀਂ ਆਇਆ?
ਨਹੀਂ, ਇਸ ਪਿੰਡ 'ਚ ਕੋਈ ਨਹੀਂ। ਵੇਖੋ, ਸਾਡੇ ਮਾਲ ਡੰਗਰ ਸਾਰੇ ਭੁੱਖੇ ਮਰਨਦੇ ਆ। ਜੇ ਆਪਾਂ ਤੂੜੀ ਦੀ ਗੱਲ ਕਰੀਏ, ਉਹ ਤੇ ਚਲੋ ਰੁੜ ਗਈ ਆ, ਤੇ ਮਾਲ ਡੰਗਰ ਸਾਰਿਆਂ ਦੇ ਭੁੱਖੇ ਮਰਨਦੇ ਆ। ਜਾਨਵਰ ਜੋ ਕੋਈ ਵੀ ਵੇਖੋ, ਸਾਰੇ ਬਹੁਤ ਔਖੇ ਆ। ਤੇ ਅਸੀਂ ਆਪਣਾ ਦਏ ਕਰਨ ਤੇ ਅਸੀਂ ਆਪਣਾ ਆਪਣਾ ਆਪ ਮਸਾਂ ਬਚਾਇਆ, ਜਿੱਦਾਂ ਵੀ ਬਚਾਇਆ ਗਿਆ, ਬਸ ਜੋ ਕੁਛ ਹੈ ਨੁਕਸਾਨ ਹੀ।
ਇਹ ਜਿਹੜੀ ਸੜਕ ਹੈ ਇੰਨੀ ਨੀਵੀਂ ਜਿਹੜੇ ਇਹ ਵੀਰ ਜਾ ਰਹੇ ਦੋ?
ਹਾਂਜੀ, ਇਹ ਸੜਕ ਇੰਨੀ ਨੀਵੀਂ ਜੇ। ਇਹ ਸੜਕ ਦੇ ਉਹ ਮਾੜਾ ਅੱਗੇ ਹੋਰ ਜਾਓਗੇ ਨਾ, ਇਹ ਹੋਰ ਨੀਵੀਂ ਹੈ, ਮੁੰਡਿਆਂ ਦੇ ਪੂਰੇ ਸਿਰ ਤੱਕ, ਗਲੇ ਤੱਕ ਪਾਣੀ ਆ ਜਾਂਦਾ ਜੇ।
ਤੇ ਫਿਰ ਬਹੁਤ ਨਿਕਲ ਕੇ ਕਿੱਦਾਂ ਆ ਰਹੇ ਹੋ ਇੱਧਰ?
ਅਸੀਂ ਆਪਣਾ ਚਾਰ ਪੰਜ ਜਾਣੇ ਇੱਕ ਦੂਜੇ ਦਾ ਹੱਥ ਫੜਦੇ ਆ, ਹੱਥ ਫੜ ਕੇ ਤੇ ਅਸੀਂ ਫੇਰ ਜਾਂਦੇ, ਸਾਨੂੰ ਡਰ ਹੁੰਦਾ ਕੋਈ ਅੱਗੇ ਪਿੱਛੇ ਨਾ ਹੋ ਜੇ, ਤੇ ਅਸੀਂ ਉਹ ਫੇਰ ਜਾਈਦਾ। ਆਪਾਂ ਮੁੰਡਿਆਂ ਨੂੰ ਆਪ ਆਖਿਆ ਵੀ ਆਜੋ ਆਪਾਂ ਨੂੰ ਵੇਖ ਵੂਖ ਕੇ ਆਈਏ ਕੀ ਹਿਸਾਬ ਕਿਤਾਬ ਹੈ, ਕੋਈ ਘਟਿਆ, ਪਰ ਨਹੀਂ, ਘਟਣ ਕੁਛ ਨਹੀਂ ਦਿਆ, ਜਿੰਨਾ ਪਾਣੀ ਵਧਣ ਹੀ ਦਿਆ ਜੇ।
ਮਤਲਬ ਹੁਣ ਤੱਕ ਦੀ ਜਿਹੜੀ ਪਹੁੰਚ ਹੈ, ਮਹਿਜ ਕਹਿ ਸਕਦੇ ਹਾਂ ਕਿ Jagbani ਦੀ ਟੀਮ ਤੁਹਾਡੇ ਤੱਕ ਹੁਣ ਤੱਕ ਪਹੁੰਚ ਗਈ?
ਹਾਂ, ਨਹੀਂ, ਸਾਡੇ ਕਿਸੇ ਨੇ ਨਹੀਂ ਆ। ਹੁਣ ਤੁਸੀਂ ਆਏ ਜੇ, ਤੁਸੀਂ ਸਾਡੀ ਸਹਾਇਤਾ ਕੀਤੀ ਜਾਂ ਸਾਡੀ ਸੇਵਾ ਕੀਤੀ, ਪਰ ਸਾਡੇ ਤੱਕ ਅਜੇ ਤੱਕ ਕੋਈ ਨਹੀਂ ਜੇ ਪਹੁੰਚਿਆ, ਕੋਈ ਸੋਸ਼ਲ ਮੀਡੀਆ ਵਾਲਾ ਕੋਈ ਕੁਛ ਨਹੀਂ ਜੇ ਪਹੁੰਚਿਆ। ਤੇ ਜੋ ਕੁਛ ਆ ਹੁਣ ਹੀ ਬਸ ਹੁੰਦਿਆ ਜੇ। ਤੁਸੀਂ ਆਏ, ਸਾਨੂੰ ਬੜੀ ਖੁਸ਼ੀ ਹੋਈ ਭਾਈ, ਤੁਸੀਂ ਆਏ ਜੇ, ਚਲੋ ਸਾਡੀ ਤੁਸੀਂ ਸਾਰ ਲਈ ਆ। ਇਹ ਵੀਡੀਓ ਸਰਕਾਰ ਤੱਕ ਪਹੁੰਚਾਈ ਜਾਵੇ ਵੀ ਸਾਡੇ ਪਿੰਡ ਦੇ ਵਿੱਚ ਜਿੰਨਾ ਬਹੁਤ ਨੁਕਸਾਨ ਹੋਇਆ, ਸਾਡੀ ਕਿਸੇ ਨੇ ਸਾਰ ਨਹੀਂ ਜੇ ਪੁੱਛੀ।
ਮਤਲਬ ਜਿਹੜੇ ਪਿੰਡ ਰਾਵੀ ਦਰਿਆ ਦੇ ਨੇੜੇ ਆ, ਬਾਰਡਰ ਦੇ ਨੇੜੇ ਆ, ਉੱਥੇ ਕਿਸੇ ਵੱਲੋਂ ਵੀ ਨਹੀਂ ਪਹੁੰਚ ਕੀਤੀ ਗਈ?
ਕਿਸੇ ਵੱਲੋਂ ਵੀ ਨਹੀਂ ਪਹੁੰਚ ਕੀਤੀ ਗਈ। ਪਿੰਡਾਂ ਵਾਲੇ ਤੇ ਆਪਣਾ ਆਪ ਸਾਂਭਣਦੇ ਆ, ਕਿਸੇ ਨੇ ਦੂਜੇ ਦੀ ਕੀ ਹੈਲਪ ਕਰਨੀ ਇੱਥੇ? ਪਿੰਡਾਂ ਵਾਲੇ ਤੇ ਆਪਣਾ ਆਪ ਦੇ ਆ, ਤੇ ਇੱਥੇ ਹੈਲਪ ਹੁਲਪ ਕਿਸੇ ਦੀ ਕੁਛ ਨਹੀਂ ਜੀ ਹੋਈ। ਜਿੰਨਾ ਕੁਛ ਅਸੀਂ ਆਪਣਾ ਜਿਹੜਾ ਸਾਡੇ ਕੋਲ ਮਾੜਾ ਚੰਗਾ ਆਟਾ ਦਾਣਾ ਅਸੀਂ ਉਹੀ ਪਕਾ ਕੇ ਖਾਣੇ ਆ। ਹੋ ਸਕਦਾ ਕਿੰਨੇ ਦਿਨ ਰਹਿਣਾ, ਕਿੰਨੇ ਦਿਨ ਹੋਣਾ, ਅਸੀਂ ਉਹ ਤੋਂ ਵੀ ਭੁੱਖੇ ਜਾਂਦੇ ਰਹੀਏ। ਮਾਲ ਡੰਗਰ ਤੇ ਸਾਡਾ ਮਰਨ ਹੀ ਦਿਆ। ਵੇਖੋ ਕਿੰਨੇ ਇੰਨੇ ਮਹਿੰਗੇ ਡੰਗਰ ਆ, ਇੰਨਾ ਕੁਛ ਆ, ਤੇ ਉਹ ਸਾਡੇ ਨੁਕਸਾਨ ਹੋਏ, ਹਵੇਲੀਆਂ ਢੱਠ ਗਈਆਂ, ਤੇ ਆਪਣਾ ਹੀ ਆਪਣਾ ਬਚਾਅ ਕਰਨਾ ਕਿੱਦਾਂ ਹੁੰਦਾ ਵਾ। ਸਾਡੇ ਤੱਕ ਤੇ ਅਜੇ ਤੱਕ ਕੋਈ ਲੰਗਰ ਦੀ ਸਹਾਇਤਾ ਕੁਛ ਨਹੀਂ ਹੈਗਾ, ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਕੁਛ ਨਹੀਂ ਆਇਆ, ਸਰਕਾਰ ਦਾ ਬੰਦਾ ਨਹੀਂ ਸਾਡੇ ਤੱਕ ਪਹੁੰਚਿਆ।
ਤਾਂ ਅਸੀਂ ਜਿਹੜੇ ਇੱਥੇ ਸੇਵਾ ਕਰ ਰਹੇ ਨੇ, ਜਿਹੜੇ ਨੌਜਵਾਨ ਆਪਣੇ ਘਰਾਂ ਚੋਂ ਨਿਕਲ ਕੇ ਆਏ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਵੀਰ ਜੀ, ਜਿੱਦਾਂ ਇਹਨਾਂ ਵੀਰਾਂ ਦਾ ਕਹਿਣਾ ਹੈ ਕਿ ਹਾਲੇ ਤੱਕ ਪ੍ਰਸ਼ਾਸਨ ਦਾ, ਸਰਕਾਰਾਂ ਦਾ ਕੋਈ ਵੀ ਬੰਦਾ ਹਾਲੇ ਤੱਕ ਨਹੀਂ ਆਇਆ, ਚਾਹੇ ਕਿਸੇ ਵੀ ਸਰਕਾਰ ਦੀ ਗੱਲ ਕਰ ਲਈਏ ਅਸੀਂ, ਲੇਕਿਨ ਇੱਥੋਂ ਤੱਕ ਕਹਿੰਦੇ ਕਿ ਤੁਸੀਂ ਪਹਿਲੇ ਹੋ ਜਿਹੜੇ ਇੱਥੇ ਪਹੁੰਚੇ ਹੋ।
ਵੀਰ ਜੀ, ਬਾਕੀ ਤੁਹਾਡੀ ਸਹੀ ਗੱਲ ਆ, ਇੱਥੇ ਤੱਕ ਤੇ ਵੈਸੇ ਵੀ ਕੋਈ ਨਹੀਂ ਆਇਆ ਪਿੰਡ ਵਾਲੇ। ਬਾਕੀ ਸਹੀ ਗੱਲ ਆ, ਇਹਨਾਂ ਨੂੰ ਬੜੀ ਜ਼ਰੂਰਤ ਆ ਹਰ ਚੀਜ਼ ਦੀ, ਹਰ ਸਮਾਨ ਦੀ। ਕੋਈ ਲਾਈਟ ਵੀ ਨਹੀਂ ਇੱਥੇ ਆਉਣ ਡਈ, ਹਰ ਚੀਜ਼ ਦੀ ਜ਼ਰੂਰਤ ਆ। ਪਿੱਛੋਂ ਫੋਟੋਆਂ ਖਿਚਾ ਕੇ ਵੀਰ ਜੀ, ਅਜਨਾਲਿਓਂ ਫੋਟੋਆਂ ਖਿਚਾ ਕੇ ਵੀਰ ਜੀ, ਕਈ ਬੰਦੇ ਆਏ, ਚਲ ਗਏ ਜਿਹੜੇ ਮੁੜ ਗਏ।
ਲੇਕਿਨ ਹਾਲਾਤ ਕੀ ਹੈਗੇ ਨੇ? ਤੁਸੀਂ ਕਦੋਂ ਦੀ ਸੇਵਾ ਕਰ ਰਹੇ ਹੋ? ਕਿੰਨੇ ਵਜੇ ਸਵੇਰੇ ਨਿਕਲਦੇ ਹੋ ਸੇਵਾ ਕਰਨ ਵਾਸਤੇ?
ਵੀਰ ਜੀ, ਸਾਡਾ ਅਜਨਾਲਾ ਸ਼ਹਿਰ ਆ, ਸਾਡਾ ਖੁਦ ਦਾ ਝੋਨਾ ਆਪਣਾ ਡੁੱਬਾ ਹੈ, ਫਿਰ ਵੀ ਅਸੀਂ ਜਦੋਂ ਤੱਕ ਸਾਡੀ ਵਾਹ ਪੇਸ਼ ਚੱਲਦੀ ਆ, ਅਸੀਂ ਲੋਕਾਂ ਦਾ ਸਾਥ ਦੇਣ ਲਈ ਤਿਆਰ ਆ ਵੀਰ ਜੀ।
ਜਿੱਥੋਂ ਤੱਕ ਵੀ ਸਾਰੇ ਵੀਰ ਭਰਾ ਆਏ ਸਾਡੇ, ਜਿੱਥੋਂ ਤੱਕ ਵੀ ਸਾਡੀ ਲੋੜ ਆ ਲੋਕਾਂ ਦੇ, ਜਿੱਥੋਂ ਤੱਕ ਵੀ ਮੈਸੇਜ ਆਉਂਦਾ, ਆਪਾਂ ਉੱਥੋਂ ਤੱਕ ਪਹੁੰਚਦੇ ਵੀਰ ਜੀ ਆਪਾਂ।
ਤਾਂ ਪਾਣੀ ਦੀ ਜਿਹੜੀ ਸੇਵਾ ਇੱਥੇ ਕੀਤੀ ਜਾ ਰਹੀ ਹੈ?
ਪਾਣੀ ਜੀ, ਜੋ ਵੀ ਪਾਣੀ ਆ ਜਾਂ ਹੋਰ ਕੁਝ ਵੀ ਵੀਰ ਜੀ, ਜੋ ਵੀ ਚਾਹੀਦਾ। ਅਵਲ ਤੇ ਇੱਥੋਂ ਸੜਕ ਤੋਂ ਪਛਾਂ ਕਿਲੋਮੀਟਰ, ਅੱਧਾ ਕਿਲੋਮੀਟਰ ਤੇ ਬੜੇ ਦੂਰ ਘਰ ਆ, ਜਿਹੜੇ ਲੋਕੀ ਬਾਹਰ ਨਿਕਲ ਕੇ ਖੁਸ਼ ਨਹੀਂ ਹੈਗੇ ਕਿ ਪਤਾ ਨਹੀਂ ਪਾਣੀ ਕਿੰਨਾ ਕੁ ਡੂੰਘਾ ਵੀਰ ਜੀ। ਤਾਂ ਕਰਕੇ ਕਿ ਬਹੁਤ ਨੁਕਸਾਨ ਹੈ ਵੀਰ ਜੀ ਇੱਥੇ।
ਤਾਂ ਇੱਥੇ ਜਿੱਥੇ ਲੋਕ ਰਹਿੰਦੇ ਨੇ, ਇਹ ਜਿਹੜਾ ਇਲਾਕਾ ਅਸੀਂ ਦਿਖਾ ਰਹੇ ਹਾਂ, ਤਾਂ ਇੱਥੋਂ ਮਹਿਜ ਦਰਿਆ ਕਹਿੰਦੇ ਕਿ 2 ਤੋਂ 3 ਕਿਲੋਮੀਟਰ ਦੀ ਦੂਰੀ ਤੇ ਹੋਏਗਾ।
ਬਿਲਕੁਲ ਵੀਰ ਜੀ, ਆ ਸਾਹਮਣੇ ਥੋਬਾ ਪਿੰਡ ਜੋ ਆ, 2-3 ਕਿਲੋਮੀਟਰ ਹੀ ਆ ਸਿਰਫ, ਇੱਧਰ ਹੀ ਆ, 2-3 ਕਿਲੋਮੀਟਰ ਆ ਬਸ ਵੀਰ ਜੀ, ਆ ਥੋਬਾ ਪਿੰਡ ਆ ਵਿੱਚ। ਬੜਾ ਨੁਕਸਾਨ ਹੋਇਆ ਵੀਰ ਜੀ ਜਿਹੜਾ ਵੀ ਆ। ਇਹ ਤੇ ਸਾਡੇ ਨਾਲ ਪਰਿਵਾਰ ਇੱਕ ਬਹਿ ਗਿਆ, ਉਹ ਆਪਣੀ ਨਾ ਰਿਸ਼ਤੇਦਾਰ ਲੈਣ ਆਇਆ ਥੋਬਿਓਂ। ਜਾਣੀ ਕਿ ਉਹ ਵੀਰ ਨੇ ਬੜੇ ਫੋਨ ਕੀਤੇ ਆ, ਹਰ ਕੋਈ ਪਾਰਟੀ ਵਰਕਰ ਨੂੰ ਜਾਂ ਹੋਰ ਬੰਦੇ ਨੂੰ ਬੜੇ ਫੋਨ ਕੀਤੇ ਆ, ਉਹ ਆਪਣੀ ਜਲੰਧਰੋਂ ਆਪਣੀ ਸਿਸਟਰ ਨੂੰ ਇੱਥੋਂ ਲੈਣ ਆਇਆ ਵੀਰ ਜੀ।
ਤੇ ਇੱਥੇ ਕਹਿੰਦੇ ਕਿ ਬਿਲਕੁਲ ਵੀ ਜਿਹੜੇ ਨੈਟਵਰਕ ਨਹੀਂ ਹੈਗੇ ਜਾਂ ਫਿਰ ਕਹਿ ਲਈਏ ਬੱਤੀ ਨਹੀਂ ਹੈਗੀ, ਬਿਲਕੁਲ ਕੁਝ ਵੀ ਨਹੀਂ ਚੱਲਣ ਦਿਆ ਇੱਥੇ ਜੀ?
ਬਿਲਕੁਲ ਵੀਰ ਜੀ।
ਨਹੀਂ ਵੀਰ ਜੀ, ਇੱਥੇ ਕੋਈ ਨੈਟਵਰਕ, ਕੋਈ ਬੱਤੀ, ਲਾਈਟ ਕੁਛ ਨਹੀਂ ਹੈਗਾ। ਸਾਡੇ ਫੋਨ ਲੋ ਹੋਏ ਸਾਰੇ ਵੀਰਾਂ ਦੇ। ਆਪਾਂ ਕਿਸੇ ਰਿਸ਼ਤੇਦਾਰ ਦਾ ਹਾਲ ਵੀ ਨਹੀਂ ਪੁੱਛ ਸਕਦੇ, ਅਸੀਂ ਕੁਛ ਵੀ ਨਹੀਂ ਕਰ ਸਕਦੇ। ਵੇਖੋ, ਸਾਡੇ ਇੱਥੇ ਕੋਈ ਜਾਨੀ ਨੁਕਸਾਨ ਹੁੰਦਾ, ਅਸੀਂ ਕਿਹਨੂੰ ਕਵਾਂਗੇ? ਇੱਥੇ ਤੇ ਕੋਈ ਅਜੇ ਤੱਕ ਨੈਟਵਰਕ ਦਾ ਕੁਛ ਨਹੀਂ ਹੈਗਾ।
ਉਹ ਜਿਹੜੀ ਰੋਡ ਅਸੀਂ ਦੇਖ ਰਹੇ ਹਾਂ, ਉਹ ਸਾਹਮਣੇ ਉਹ ਟਰੈਕਟਰ ਜਿਹੜਾ ਫਸਿਆ ਹੋਇਆ ਬਿਲਕੁਲ।
ਹਾਂਜੀ, ਉੱਥੇ 8 ਫੁੱਟ, 9 ਫੁੱਟ ਪਾਣੀ ਹਿਸਾਬ ਨਾਲ ਹੈਗਾ ਜੀ। ਉੱਥੇ ਟਰੈਕਟਰ ਸਾਰਾ ਥੱਲੇ ਖੁੱਭ ਗਿਆ। ਉਹ ਆ ਜਿੰਨੀ ਸਰਕਾਰ ਨੇ, ਪਹਿਲੀ ਗੱਲ ਹੈ, ਸਰਕਾਰ ਨੇ ਇੱਥੇ ਤੇ ਸੜਕ ਬਣਾਤੀ ਇੱਕ, ਤੇ ਸਾਡੇ ਪਿੰਡ ਨੂੰ ਆ ਸੜਕ ਨੇ ਲਾਤਾ ਡੱਕਾ, ਠੀਕ ਹੈ। ਆਪਣਾ ਇਹਨਾਂ ਨੇ ਕਰ ਲੈਂਦੇ ਤੇ ਸਾਡਾ ਬਾਰੇ ਕੋਈ ਸੋਚਦਾ ਨਹੀਂ। ਆਹ ਡੱਕੇ ਨੇ ਸਾਡਾ ਨੁਕਸਾਨ ਕੀਤਾ ਜਿੰਨਾ ਕੀਤਾ। ਜਿੰਨੀ ਸੜਕ ਬਣੀ ਆ, ਵੇਖੋ ਕਿੰਨੀ ਉੱਚੀ ਸੜਕ ਆ ਤੇ ਉਧਰ 10-10 ਫੁੱਟ ਪਾਣੀ ਆ ਤੇ ਸਾਡਾ ਸਾਰਾ ਉਧਰ ਜ਼ਿਆਦਾ ਨੁਕਸਾਨ ਤੋਂ ਜਿੰਨਾ ਹੁੰਦਾ ਹੁੰਦਾ, ਪਿੱਛੋਂ ਪਾਣੀ ਅਜੇ ਫੁੱਲ ਆਉਂਦਿਆ ਜੇ। ਤੇ ਵੇਖੋ ਟਰੈਕਟਰ ਕਿੱਥੇ ਜਾ ਕੇ ਖੁੱਭ ਗਿਆ ਵਾ। ਤੇ ਇੱਧਰ ਸਾਰੇ ਸਾਡੀਆਂ ਜਿੰਨੀਆਂ ਜ਼ਮੀਨਾਂ, ਸਾਡੀ ਫਸਲਾਂ ਵਾ, ਕਿੱਲਾ ਕਿੱਲਾ, 2-2 ਕਿੱਲੇ ਵਾਲੇ ਜੱਟ ਰਹਿ ਗਏ ਸਾਰੇ। ਤੇ ਇੱਥੇ ਸਾਰਿਆਂ ਦਾ ਬਹੁਤ ਨੁਕਸਾਨ ਹੋਇਆ, ਬਹੁਤ ਔਖਾ ਕੰਮ ਜੇ ਆਪਾਂ ਕੱਟਣੇ ਆ।
ਤਾਂ ਅਸੀਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਗਰਾਊਂਡ ਜ਼ੀਰੋ ਤੋਂ ਰਿਪੋਰਟ ਸਾਂਝੀ ਕਰ ਰਹੇ ਹਾਂ। ਹਾਲਾਤ ਤੁਸੀਂ ਵੇਖ ਸਕਦੇ ਹੋ। ਹਾਲਾਂਕਿ ਇਹ ਹਾਈਵੇ ਆ ਜਿਸ ਜਗ੍ਹਾ ਤੇ ਅਸੀਂ ਮੌਜੂਦ ਹੈਗੇ ਆ, ਇਹ ਜੋ ਅੰਮ੍ਰਿਤਸਰ ਅਜਨਾਲਾ ਡੇਰਾ ਬਾਬਾ ਨਾਨਕ ਵਾਲਾ ਇਹ ਹਾਈਵੇ ਆ, ਜਿੱਥੇ ਕਿ ਇੰਨਾ ਜ਼ਿਆਦਾ ਪਾਣੀ ਜੋ ਪਹੁੰਚ ਚੁੱਕਿਆ। ਹਾਲਾਂਕਿ ਜੇ ਅਸੀਂ ਗੱਲ ਕਰੀਏ ਕਿ ਕੋਈ ਹੋਰ ਕਨਵੈਂਸ ਦੀ ਗੱਡੀ ਦੀ, ਤਾਂ ਗੱਡੀ ਤਾਂ ਇੱਥੇ ਆ ਹੀ ਨਹੀਂ ਸਕਦੀ, ਲੇਕਿਨ ਹਾਲਾਤ ਤੁਸੀਂ ਵੇਖ ਸਕਦੇ ਹੋ ਜਿੱਥੇ ਰੋਡ ਤੇ ਮੌਜੂਦ ਆ, ਤੁਸੀਂ ਵੇਖ ਸਕਦੇ ਹੋ ਗੋਡਿਆਂ ਜਿੰਨਾ ਤਾਂ ਪਾਣੀ ਇੱਥੇ ਮੌਜੂਦ ਆ, ਲੇਕਿਨ ਬਿਲਕੁਲ ਨਾਲ ਜਿਹੜੇ ਇੱਧਰਲੇ ਇਲਾਕੇ ਹੈਗੇ ਨੇ ਜਾਂ ਗਲੀ ਮੁਹੱਲੇ ਹੈਗੇ ਨੇ, ਤਾਂ ਇੱਥੇ ਬਹੁਤ ਜ਼ਿਆਦਾ ਪਾਣੀ ਜਿਹੜਾ ਹੈ ਉਹ ਰੁਕਿਆ ਹੋਇਆ। ਜਿਹੜੇ ਇੱਥੋਂ ਦੇ ਰਹਿਣ ਵਾਲੇ ਵਸਨੀਕ ਹੈਗੇ ਨੇ, ਉਹਨਾਂ ਵੱਲੋਂ ਜ਼ਰੂਰ ਅਪੀਲ ਕੀਤੀ ਜਾ ਰਹੀ ਹੈ। ਆਖਿਆ ਜਾ ਰਿਹਾ ਕਿ ਜੋ ਪਹੁੰਚ ਹੈ, ਸਭ ਤੋਂ ਪਹਿਲਾਂ Jagbani ਦੀ ਟੀਮ ਵੱਲੋਂ ਇੱਥੇ ਪਹੁੰਚ ਕੀਤੀ ਗਈ ਹੈ, ਲੇਕਿਨ ਇਸ ਤੋਂ ਪਹਿਲਾਂ ਹਾਲੇ ਤੱਕ ਕੋਈ ਵੀ ਨਹੀਂ ਇੱਥੇ ਪਹੁੰਚ ਸਕਿਆ। ਤਾਂ ਅਸੀਂ ਆਸ ਕਰਦੇ ਹਾਂ ਪੰਜਾਬ ਦੇ ਹਾਲਾਤ ਫੇਰ ਤੋਂ ਸੁਖਾਵੇਂ ਹੋ ਸਕਣ। ਇਹ ਜੋ ਕਹਿ ਸਕਦੇ ਹਾਂ ਕਿ ਮਾਹੌਲ ਇਸ ਵੇਲੇ ਦਾ ਪੰਜਾਬ ਦੇ ਵਿੱਚ ਬਣਿਆ ਹੋਇਆ, ਆਪਦਾ ਬਣੀ ਹੋਈ ਹੈ, ਇਹ ਜ਼ਰੂਰ ਇਸ ਤੋਂ ਛੁਟਕਾਰਾ ਹੋ ਸਕੇ ਪੰਜਾਬੀਆਂ ਦਾ, ਪੰਜਾਬ ਵਾਸੀਆਂ ਦਾ, ਤਾਂ ਜੋ ਹਾਲਾਤ ਦੁਬਾਰਾ ਤੋਂ ਜਿਹੜੇ ਇੱਕ ਵਾਰ ਸਹੀ ਹੋ ਸਕਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਰਮਦਾਸ।
ਸਾਡੇ ਪਿੰਡ ਪਰਸੋਂ ਦਾ ਪਾਣੀ ਆਇਆ, ਬਹੁਤ ਜ਼ਿਆਦਾ, ਬਹੁਤ ਤੇਜ਼ੀ ਨਾਲ ਆਇਆ, ਕੁਝ ਨੁਕਸਾਨ ਵੀ ਹੋਏ ਆ ਤੇ ਸਾਡੀ ਕਿਸੇ ਪ੍ਰਸ਼ਾਸਨ ਨੇ ਨਹੀਂ ਸੁਣੀ।